ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਦਿਨ ਹੈਗਾ ਜੀ, ਡੇਟ ਹੈਗੀ 4 ਤਰੀਕ। ਅੱਜ ਜਿਹੜੇ ਸਰਪੰਚੀ ਪੰਚੀ ਵਾਲੇ ਫਾਰਮ ਸਾਰੇ ਹੀ ਭਰ ਹੋ ਰਹੇ ਨੇ ਜੀ ਅੱਜ ਦੇ ਦਿਨ। ਸਾਡੇ ਜੀ ਰੋਪੜ ਜ਼ਿਲ੍ਹੇ ਦੇ ਵਿੱਚ ਕਾਲਜ ਦੇ ਵਿੱਚ ਜਿਹੜੀ ਲਾਇਬ੍ਰੇਰੀ ਆ, ਉਹ ਸਾਡੇ ਸਾਰਾ ਪ੍ਰੋਸੈਸ ਚੱਲ ਰਿਹਾ। ਮੇਲਾ ਲੱਗਿਆ ਵਾ, ਪੈਰ ਰੱਖਣ ਨੂੰ ਥਾਂ ਨਹੀਂ। ਟਾਈਮ ਹਜੇ ਵੱਜਿਆ ਜੀ 10, ਸਵਾ ਕੁ 10 ਹੋਏ ਵੀ ਪੁਲਿਸ ਵਾਲੇ ਲਾਇਬ੍ਰੇਰੀ ਤੋਂ ਬਾਹਰ ਰੋਕਣ ਲੱਗ ਗਏ ਸਾਰਿਆਂ ਨੂੰ, ਬਾਹਰ ਹੀ ਰੋਕਣ ਵੀ ਉੱਪਰ ਅੰਦਰ ਜਾਣ ਵਾਸਤੇ ਜਗ੍ਹਾ ਨਹੀਂ ਹੈਗੀ, ਇੰਨਾ ਕਰਾਸ ਹੋ ਗਿਆ। ਕਿਹੜੇ ਹਿਸਾਬ ਨਾਲ ਕੰਮ ਚੱਲਣਾ ਹੁਣ, ਕਿਹੜੇ ਨਾਲ ਨਹੀਂ, ਇਹ ਤਾਂ ਰੱਬ ਹੀ ਜਾਣਦਾ। ਜਾਣੀ ਆਏ ਵੀ ਅਸੀਂ ਆਪਣਾ ਕੰਮ ਕਰਾਇਆ, ਸਵੇਰੇ ਸਾਝਰੇ 8 ਵਜੇ ਪਹੁੰਚ ਗਏ ਸੀ ਸਾਰੇ ਹੀ, ਤੇ ਆਪਣੀਆਂ ਫੀਸਾਂ ਜਮ੍ਹਾਂ ਹੋ ਗਈਆਂ, ਸਲਿੱਪਾਂ ਸਾਡੇ ਕੋਲ ਆ ਗਈਆਂ। ਤੇ ਹੁਣ ਤੁਹਾਨੂੰ ਬਾਈਆਂ ਨਾਲ ਵੀ ਮਿਲਾਉਂਦਾ ਸਾਰੇ ਜਿਹੜੇ ਸਾਡੇ ਸੱਜਣ ਪਿਆਰੇ ਸਾਡੇ ਨਾਲ ਆਏ ਹੋਏ ਆ। ਤੇ ਭੀੜ ਦੇਖੋ ਕਿਹੜੇ ਹਿਸਾਬ ਨਾਲ, ਟ੍ਰੈਫਿਕ ਜਾਮ ਹੋਣ ਵਾਲਾ ਕੰਮ ਆ, ਜੇ ਪੁਲਿਸ ਨਾ ਆਉਂਦੀ ਤਾਂ ਟ੍ਰੈਫਿਕ ਜਾਮ ਇੱਥੇ ਹੋ ਜਾਣੀ ਸੀ। ਲੋ ਜੀ, ਜਿੱਧਰ ਨੂੰ ਮੈਂ ਨਿਗਾਹ ਵੱਜਦੀ ਹੁਣ ਤਾਂ ਸਿਰੇ ਸਿਰ ਚਮਕਦੇ ਆ। ਮਿਲੋ ਇੱਧਰ।
ਸਤਿ ਸ੍ਰੀ ਅਕਾਲ ਸਰ।
ਹਾਂ, ਭਰਿਆ ਕਾਗਜ਼?
ਭਰਿਆ ਜੀ।
ਸਤਿ ਸ੍ਰੀ ਅਕਾਲ ਜੀ।
ਹਾਂ।
ਆਉਣ ਕਰਕੇ ਸਾਡਾ ਖਹਿੜਾ ਛੁੱਟ ਗਿਆ ਬਾਈ।
ਹੈਂ?
ਮੁਸ਼ਕਲ ਹੈ।
ਹਾਂ, ਸਾਜਰੇ।
ਮੈਨੂੰ ਲੱਗਦਾ ਨਹੀਂ ਵੈਸੇ ਵਾਰੀ ਅੱਜ ਵੀ ਸ਼ਾਮ ਤੱਕ।
ਹਾਂ।
ਜਿਹੜੇ ਹਿਸਾਬ ਨਾਲ ਇਕੱਠ ਹੋਇਆ ਵਾ।
ਇਹ ਤਾਂ
ਹਾਂ, ਤਾਂ ਅਸੀਂ 8:30 ਵਜੇ ਆ ਗਏ ਵੀ ਜਾਣੀ 8 ਵਜੇ ਤੇ ਅਸੀਂ 2.5 ਘੰਟੇ ਵੇਟ ਕਰੀ, 10:30 ਵਜੇ ਕਮਰਾ ਖੁੱਲਿਆ।
ਹਾਂ।
ਇੰਨਾ ਟਾਈਮ ਗਰਮੀ ਦਾ ਅੰਤ ਹੀ ਕੋਈ ਨਹੀਂ।
ਉਹ ਯਾਰ, ਉਹਦਾ ਕੰਮ ਬੰਦ ਹੋਣ ਕਰਕੇ ਗਰਮੀ ਹੋ ਗਈ ਆਟੋਮੈਟਿਕ।
ਹਾਂ।
ਗਰਮੀ ਕਿਆ ਬਾਈ, ਹੁਮਸ ਵੀ ਅੰਦਰ ਆ।
ਆਪਣਾ ਸਾਰਿਆਂ ਦੀ ਆਕਸੀਜਨ ਜਿਹੜੀ ਕਾਰਬਨ ਡਾਈਆਕਸਾਈਡ ਬਾਹਰ ਕੱਢਦੇ ਆ, ਉੱਥੇ ਜਮ੍ਹਾਂ ਹੋਈ ਜਾਂਦੀ ਉਹ ਸਾਰੀ।
ਜਮਾ ਜਮਾ।
ਪਰ ਇੱਕ
ਇਕੱਠ ਬਹੁਤ ਆ ਬਾਈ।
ਪਰ ਕੀੜੀਆਂ ਵਾਂਗੂ ਇਕੱਠ ਹੋਇਆ ਵਾ। ਆ ਇੱਕ ਗੱਲ ਆ ਵੀ ਸਾਰੇ ਪਿੰਡਾਂ ਦੇ ਮਿਲ ਲਏ।
ਹਾਂ।
ਰਿਸ਼ਤੇਦਾਰ ਵੀ ਮਿਲ ਲਏ।
ਹਾਂ।
ਰੋਪੜ ਜ਼ਿਲ੍ਹੇ ਦੇ ਰਿਸ਼ਤੇਦਾਰ ਹੀ ਉਹ ਵੀ ਮਿਲ ਲਏ।
ਸਾਰੇ ਆਏ ਹੋਏ ਆ। ਪਰ ਬੀਬੀਆਂ ਭੈਣਾਂ ਨੂੰ ਬਹੁਤ ਔਖਾ ਹੋਇਆ ਵਾ, ਬੰਦੇ ਦਾ ਤਾਂ ਸਰਜੂ, ਜਿਹੜੇ ਬੀਬੀਆਂ ਭੈਣਾਂ ਦੇ ਕਾਗਜ਼ ਭਰ ਹੋਏ ਵੇ, ਉਹਨਾਂ ਨੂੰ ਸਭ ਤੋਂ ਜ਼ਿਆਦਾ ਔਖਾ।
ਇੱਥੇ ਆ ਕੇ ਤਾਂ ਐਂ ਲੱਗਦਾ ਵੀ ਕੰਮ ਤੇ ਕਰ ਲੈ ਚੁੱਪ ਕਰਕੇ ਪਿੰਡ 'ਚ।
ਹਾਂ।
ਹੁਣ ਨੂੰ ਕਿੱਥੇ ਆਪਣੀ ਪਾਰਟੀ ਪੂਰਟੀ ਕਰਕੇ ਬਹਿ ਜਾਣਾ ਤਾਂ। ਨਾਲੇ ਘਰ ਦੇ ਕੰਮ ਛੱਡਣੇ ਪੈਂਦੇ ਆ, ਨਾਲੇ ਤੇ ਗਰਮੀ 'ਚ ਮਰਨਾ
ਹਾਂ। ਉਹ ਚੱਲ ਆਪਾਂ ਤਾਂ ਫੇਰ ਟਾਈਮ ਨਾਲ ਫ੍ਰੀ ਹੋ ਗਏ, ਜਿਹੜੇ ਹੁਣ ਆ ਰਹੇ ਆ 10, 10:30 ਵਜੇ, ਉਹਨਾਂ ਦਾ ਕੀ ਹਾਲ ਹੋਣਾ?
ਬਹੁਤ ਔਖਾ।
ਉਹ ਕਿੱਥੇ ਜਾਣਗੇ?
ਮੈਨੂੰ ਨਹੀਂ ਲੱਗਦਾ ਵੀ ਉਹਨਾਂ ਦਾ ਟਾਈਮ ਅੱਜ ਸ਼ਾਮ ਤੱਕ।
ਧੰਨ ਦੇ ਉਹ ਵੀ ਬੰਦੇ ਜਿਹੜੇ ਫਾਈਲਾਂ ਚੈੱਕ ਕਰਦੇ।
ਬਈ ਧੰਨ ਹੈ।
ਹਾਂ, ਦਿਮਾਗ ਉਹਨਾਂ ਦਾ।
ਰਹਿ ਜਾਂਦਾ ਬੰਦੇ ਦਾ।
ਹੋਰ ਕਿਆ?
ਕਿੰਨੀ ਗੌਰ ਕਰਨੀ, ਸਾਰੀ ਚੀਜ਼ ਦੇਖਣੀ ਹੈ।
ਕੱਲੀ ਕੱਲੀ ਚੀਜ਼, ਨੌ ਥੇ, ਸਾਰਾ ਕੁਝ।
ਸਾਰਾ ਮਿਲਾਉਣਾ ਫਿਰ ਅੱਗੇ ਪਿੱਛੇ ਕਰ ਕਰਕੇ, ਅੱਗੇ ਪਿੱਛੇ ਗਵਾਹਾਂ।
ਪਰ ਹੈ ਫਾਰਮੈਲਟੀਆਂ ਬਹੁਤ ਆ।
ਫਾਰਮੈਲਟੀਆਂ ਬਹੁਤ।
ਹਾਂ।
ਕਾਗਜ਼ ਮੈਂ ਕਹਿੰਦਾ ਧੰਨ ਆ ਜਿਹੜੇ ਕਾਗਜ਼ ਪੂਰੇ ਕਰਦੇ, ਕਾਗਜ਼ ਨਹੀਂ ਪਹਿਲਾਂ ਪੂਰੇ ਹੋਣੇ ਚਾਹੁੰਦੇ ਹੈਗੇ, ਇੰਨੇ ਕਾਗਜ਼ ਲੱਗਣੇ ਪੈਂਦੇ।
ਮੈਂ ਕਹਿੰਦਾ 4 ਦਿਨ ਹੋ ਗਏ ਬਾਈ ਦੀ ਮੱਤ ਵੱਜੇ ਨੂੰ, ਰੋਜ਼ ਇਹ ਆਹੀ ਕੁਛ ਚੱਲਦਾ, ਆਹ ਚਾਹੀਦਾ, ਉਹ ਚਾਹੀਦਾ, ਇਹ ਚਾਹੀਦਾ, ਕੱਲੇ ਕੱਲੇ ਬੰਦੇ ਨੂੰ ਸਮਝਾਉਣਾ ਫਿਰ।
ਸਮਝਾਉਣਾ ਪੈਂਦਾ।
ਵੀ ਆਹ ਵੀ ਚਾਹੀਦਾ, ਆਹ ਵੀ ਚਾਹੀਦਾ।
ਹੋਰਾਂ ਦੇ ਪੂਰਾ ਕਰਦੇ ਕਰਦੇ ਆਪਣੀ ਰਹਿ ਗਏ, ਮੇਰੀ ਰਹਿ ਗਈ, ਉਹਦੀ ਤੇਰੀ ਬੈਂਕ ਸਟੇਟਮੈਂਟ ਫਾਈਲ ਦੇ ਵਿੱਚ ਲਾਉਣ ਦੇ, ਬਾਈ ਦੀ ਗੱਡੀ ਦੀ ਆਰਸੀ ਦੀ ਕਾਪੀ ਵਿੱਚ, ਪੜ੍ਹਾਈ ਦਾ ਸਰਟੀਫਿਕੇਟ। ਉਹਨਾਂ ਨੇ ਫੇਰ ਗਰਾਰੀ ਫਸਾ ਲਈ। ਹੁਣ ਉਹਨਾਂ ਨੂੰ ਤਾਂ ਡਾਕੂਮੈਂਟ ਪੂਰਾ ਚਾਹੀਦਾ, ਅਗਲਾ ਤਾਂ ਕਹਿੰਦਾ ਵੀ ਤਾਂ ਪੂਰਾ ਕਰੂੰਗਾ। ਦੇਖੀ, ਉਹ ਭਾਈ ਖੜ ਜਾ ਮੁੰਡਿਆ, ਉਹ ਇਹਨੇ ਪਿੰਡ ਨੂੰ ਥੋੜ੍ਹਾ ਚੱਲਿਆ, ਇਹ ਚੱਲਿਆ ਹੁਣ ਤਾਂ। ਤੂੰ ਚੱਲ, ਤੂੰ ਆ ਗਿੰਦੇ ਨਾਲ ਭੇਜ ਦਿੰਦਾ ਰਾਜੂ ਬਾਈ ਨੂੰ ਮੈਂ। ਵੈਸੇ ਧੰਨ ਦਾ ਲੈਂਟਰ ਆ, ਪਤਾ ਨਹੀਂ ਕਿਹੜੇ ਸੰਨ ਚ ਲੈਂਟਰ ਪਿਆ ਹੋਣਾ ਇਹ।
ਪਤਾ ਨਹੀਂ ਕੱਦਾ ਕਿ ਅਸੀਂ ਪੜ੍ਹ ਕੇ ਗਏ ਆ ਉਰੇ, ਦੇਖ ਲੈ।
ਹਾਂ।
88 ਦੇ ਵਿੱਚ, 99 ਚ ਮੈਂ ਉਰੇ ਪੜ੍ਹ ਕੇ ਗਿਆ।
ਹਾਂ।
ਜਦ ਵੀ ਅਸੀਂ ਇਹੀ ਬਿਲਡਿੰਗ ਦੇ ਹੁਣ ਕੋਈ ਵਗੈਰਾ ਕੁਛ ਨਹੀਂ ਲਿਆ।
ਨਹੀਂ, ਨਹੀਂ, ਉਹ ਲੈਂਟਰ ਪਰ ਕਿੰਨਾ ਪਬਲਿਕ ਇਸ ਟਾਈਮ ਉੱਪਰ।
ਬਹੁਤ ਵਜਨ ਹੈ।
ਵਜਨ ਕਿੰਨਾ ਸੰਭਾਲਿਆ ਹੁਣ। ਮੈਂ ਤਾਂ ਡਰਦਾ ਹੀ ਆ ਵੀ ਇਹ ਬਿਲਡਿੰਗ ਪਤਾ ਨਹੀਂ ਕਿਹੜੇ ਸੰਨ ਦੀ ਬਣੀ ਵੀ ਆ, ਇੰਨੀ ਪਬਲਿਕ ਉੱਪਰ ਚੜ੍ਹੀ ਹੋਈ ਆ ਵੀ ਵਜਨ ਕਿਹੜੇ ਹਿਸਾਬ ਨਾਲ ਕਿਆ।
ਖਾਲੀ ਨਹੀਂ ਹੈਗਾ, ਬਾਹਰ ਰੋਕੇ ਪਿਆ, ਇੰਨਾ ਇਕੱਠ ਹੋਇਆ ਵਾ।
ਹਾਂ। ਨਾ ਪੁਲਿਸ ਵਾਲਿਆਂ ਦੀ ਡਿਊਟੀ ਲੱਗੀ ਪਿਆ ਹੁਣ, ਉਹਨਾਂ ਨੇ ਟ੍ਰੈਫਿਕ ਕੰਟਰੋਲ ਕਰਨੀ ਇੱਧਰ, ਟ੍ਰੈਫਿਕ ਵੀ ਬਸ ਹੁਣ ਖੜਾਉਣ ਨੂੰ ਇੱਕ ਆਹ ਹੋ ਸਕਦਾ ਵੀ ਗਰਾਊਂਡ ਦੇ ਪਿੱਛੇ ਕਰ ਦਿੰਦੇ ਸਾਰੀ ਗੱਡੀਆਂ ਨੂੰ ਖੜਾਉਣ ਦੀ।
ਅੰਦਰ ਹੋ ਜਾਂਦਾ ਨਾ ਗਰਾਊਂਡ 'ਚ, ਹਾਂ। ਪਾਰਕਿੰਗ ਅੰਦਰ ਹੋ ਜਾਂਦੀ। ਹਾਂ। ਗਰਾਊਂਡ ਬਹੁਤ ਹੈ।
ਹਾਂ।
ਗਰਾਊਂਡ ਤੇ ਵੀ ਡਰਦੇ ਆ।
ਹੈਂ?
ਗਰਾਊਂਡ ਤੇ ਵੀ ਡਰਦੇ, ਸਾਡੇ ਬੰਦੇ ਨੇ ਇੱਕੜੇ ਪੱਟੇ ਆਉਣਾ ਗੱਡੀਆਂ ਕਹਿੰਦੇ ਗਰਾਊਂਡ ਉਹਨਾਂ ਦਾ।
ਇਹ ਵੀ ਹੈ।
ਉਹ ਵੀ ਚੀਜ਼ ਸਾਂਭਣੇ ਵਾਲੀ ਹੈ। ਹਾਂ। ਆ ਦੇਖਿਆ ਇੱਧਰ ਨੂੰ ਮਾੜਾ ਹੋ ਜੀ।
ਲੋ ਜੀ ਲੋ।
ਬਾਈ ਟ੍ਰੈਫਿਕ ਜਾਮ।
ਇਹ ਤਾਂ ਸ਼ੁਰੂ ਹੋਇਆ ਕੰਮ।
ਇਹ ਤਾਂ ਸ਼ੁਰੂ ਹੋਇਆ ਕੰਮ।
ਇਹ ਤਾਂ ਦਿਨ ਚੜ੍ਹਿਆ, ਸ਼ਾਮ ਦੇ 4-5 ਵਜੇ ਤੱਕ ਆਹੀ ਕੁਛ ਚੱਲਣਾ ਇੱਥੇ। ਆ ਗਏ ਭੱਜ ਗਏ।
ਆ ਗਏ ਭੱਜ ਗਏ, ਆ ਗਏ ਭੱਜ ਗਏ।
ਇੱਕ ਫੋਟੋ ਸਟੇਟ ਵਾਲਾ ਸਭ ਤੋਂ ਬੜਾ ਮੁੱਦਾ ਅੜਿਆ ਪਿਆ ਉਰੇ।
ਉਹ ਬਹੁਤ ਮੁੱਦਾ ਬਾਈ, ਉੱਥੇ ਜਿਹੜੀ ਰਸੀਦ ਦਿੰਦੇ ਨੇ ਉਹਦੀ ਫੋਟੋ ਸਟੇਟ ਕਰਾ ਲਿਆ, ਬਹੁਤ ਦੂਰ ਜਾਣਾ ਪੈਂਦਾ, ਉੱਥੇ ਧੱਕਾ ਪੈਂਦਾ।
ਉੱਥੇ ਧੱਕਾ ਪੈਂਦਾ।
ਫੋਟੋ ਸਟੇਟ ਵਾਲਾ ਇੱਕ ਹੈ ਨੇੜੇ, ਉਹਦੇ ਕੋਲ ਧੱਕਾ ਪੈਂਦਾ।
ਉਹਦੇ ਕੋਲ ਤਾਂ ਲਾਈਨ ਲੱਗਣੀ ਸ਼ੁਰੂ ਹੋ ਗਈ। ਮੈਂ ਤਾਂ ਉਹਨੂੰ ਕਿਹਾ ਵੀ ਮਸ਼ੀਨਾਂ ਹੋਰ ਰੱਖ ਲੈ ਦੋ ਲਿਆ ਕੇ ਜਾਂ ਮੈਂ
ਇਹਨਾਂ ਨੂੰ ਡਬਲ ਕੱਟ ਹੋਣੀ ਚਾਹੀਦੀ, ਕਾਰਬਨ ਕਾਗਜ਼ ਹੋਵੇ ਥੱਲੇ ਰੱਖਿਆ।
ਹਾਂ, ਉਹ ਆਪਣਾ ਇੱਕ ਓਰੀਜਨਲ ਅਗਲੇ ਦੇ ਤੇ ਕਾਰਬਨ ਆਪਣੇ ਕੋਲ।
ਬੰਦੇ ਸਾਈਨ ਆ ਜਾਣੇ, ਸਾਰਾ ਕੁਛ ਆ ਜਾਣਾ।
ਹਾਂ।
ਫੋਟੋ ਸਟੇਟ ਨਾਲ ਤੇ।
ਚੱਲ, ਦੇਖੀ ਜਾਊਗੀ।
ਚਲੋ।
ਹਾਂ, ਹੌਲੀ ਹੌਲੀ ਨਿਬੇੜ ਦੇਣਾ ਇਹਨਾਂ ਨੇ।
ਚੱਲੇ ਜਾਣਾ ਕੰਮ।
ਜੇ ਦਿਨ ਵੱਧ ਜਾਵੇ ਤਾਂ ਵਧੀਆ।
ਵਧੀਆ।
ਹਾਂ।
ਜੇ ਤੇ ਇਹ ਦੋ ਵਧਾ ਲਾ, ਭੀੜ ਇੱਕੜੇ ਰਹਿਣੀ ਆ ਜੀ। ਅੱਜ ਇੱਕ ਦੋ ਤਾਂ ਅੱਜੇ ਭਰ ਹੋ ਜਾਣੇ ਆ, ਨਹੀਂ ਦੋ ਦਿਨ ਇੱਕਣਾ ਫੇਰ ਚੱਲੀ ਜਾਣਾ ਕੰਮ।
ਚੱਲ ਹੁਣ ਤੁਸੀਂ ਜਾਓ, ਅਸੀਂ ਦੇਖਦੇ ਰਹੇ ਕਿਆ ਪ੍ਰੋਸੈਸ ਚੱਲਦਾ। ਲਓ ਜੀ, ਉਰੇ ਹੁਣ ਵੀ ਦੇਖੋ ਤਾਂ ਜੀ, ਇੱਧਰ ਅੰਦਰ ਵੀ ਪਾਰਕਿੰਗ ਫੁੱਲ ਤੇ ਉਹ ਸਾਹਮਣੇ ਟ੍ਰੈਫਿਕ ਜਾਮ। ਇੱਥੇ ਵੀ ਖੜਾਉਣ ਨੂੰ ਕੁਛ ਵੀ ਜਗ੍ਹਾ ਨਹੀਂ ਹੁਣ ਤਾਂ ਵੀ ਮੋਟਰਸਾਈਕਲ, ਸਕੂਟਰ, ਉਧਰ ਨੂੰ ਕਿਲੋਮੀਟਰ ਚੱਲ ਜਾਓ ਸਾਹਮਣੇ ਨੂੰ, ਉਧਰ ਨੂੰ ਵੀ ਕਿਤੇ ਰਾਜ ਸਾਈਡ ਪਰ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ, ਨਾ ਮੋਟਰਸਾਈਕਲ ਖੜਾਉਣ ਨੂੰ। ਤੇ ਜੇ ਇੱਧਰ ਨੂੰ ਚੱਲ ਜਾਓ ਪਿੱਛੇ ਨੂੰ, ਇੱਧਰ ਨੂੰ ਵੀ ਆਹੀ ਹਾਲਾਤ ਹੈ ਜੀ, ਜਿੱਥੇ ਤੱਕ ਨਿਗਾਹ ਜਾਂਦੀ ਆ ਗੱਡੀਆਂ ਹੀ ਗੱਡੀਆਂ ਖੜੀਆਂ। ਤੇ ਵੈਸੇ ਚਲੋ ਹੁਣ ਕਿਤੇ ਕਚਹਿਰੀਆਂ 'ਚ ਭਰ ਹੋ ਰਹੇ ਫਾਰਮ, ਕਿਤੇ ਕਾਲਜ ਕਰਕੇ, ਸਾਡੇ ਕਾਲਜ ਦੇ ਉਹਦੇ ਕਰਕੇ, ਸਰਕਾਰੀ ਕਾਲਜ ਰੋਪੜ ਹੈ ਜੀ, ਜਿਹੜੇ ਉਰੇ ਪੜ੍ਹੇ ਹੋਏ ਹਾਂ, ਉਹਨਾਂ ਦੀਆਂ ਯਾਦਾਂ। ਵੈਸੇ ਵਧੀਆ ਨੁਹਾਰ ਬਣਾਈ ਵੀ ਆ, ਪੇਂਟ ਪੂੰਟ ਕਰਕੇ ਕਾਲਜ ਦੀ। ਤੇ
ਕੰਟੀਨ ਜਾ ਨਹੀਂ ਅੰਦਰ।
ਚੱਲਦੇ ਆ ਜੀ ਅੰਦਰ ਨੂੰ, ਬਾਈ ਕੋਲ ਨੂੰ। ਬਾਈ ਕਹਿੰਦਾ ਤੂੰ ਮੇਰੇ ਕੋਲੇ ਖੜ੍ਹ ਕੇ, ਵੀ ਕਿਸੇ ਦੇ ਡਾਕੂਮੈਂਟ ਉੱਪਰ ਥੱਲੇ ਹੁੰਦੇ, ਸਾਰਿਆਂ ਦੀ ਨਿਗਾਹ ਰੱਖਣੀ ਪੈਣੀ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਿੱਧਰ ਨੂੰ ਵੀ ਨਿਗਾਹ ਮਾਰੋ ਜੀ, ਗਰਮੀ ਨੇ ਮਾਰੀ ਵੀ ਮੱਤ। ਸਭ ਫਾਈਲਾਂ ਫੂਲਾਂ ਵਾਲੇ ਖੜ੍ਹੇ ਉੱਪਰ, ਉੱਪਰਲੀ ਸਾਈਡ ਸਾਰਾ ਪ੍ਰੋਸੈਸ ਚੱਲ ਰਿਹਾ ਜੀ। ਇਹ ਜਿਹੜੀਆਂ ਫਾਈਲਾਂ ਫੂਲਾਂ ਜਮ੍ਹਾਂ ਹੋਣੀਆਂ ਵੀ ਅੰਦਰਲੀ ਸਾਈਡ ਤਾਂ ਇੰਨਾ ਕੁ ਰਸ਼ ਹੈ, ਪੈਰ ਰੱਖਣ ਨੂੰ ਥਾਂ ਨਹੀਂ। ਇਹ ਸਾਰੇ ਬਾਹਰ ਨਿਕਲ ਗਏ, ਕਿਸੇ ਦੀ ਕੋਈ ਫਾਈਲ ਦੀ ਕਮੀ ਪੇਸ਼ੀ ਹੈ, ਉਹ ਕਰਨ ਵਾਸਤੇ ਆਪਣੀਆਂ ਕਲੀਅਰ ਕਰੋ ਵੀ ਸਾਰੀਆਂ, ਤਾਂ ਅੰਦਰ ਫਾਈਲ ਜਮ੍ਹਾਂ ਹੋਣੀ ਹੈ। ਤੇ ਕੁਛ ਸੰਗਤਾਂ ਸਾਡੀਆਂ ਇੱਧਰ ਬੈਠੀਆਂ ਭਾਈ। ਬੰਦਾ ਸਹੀ ਚੁਣਿਓ ਭਾਈ, ਇਹ ਆਪਾਂ ਤਾਂ ਮੁੜ ਮੁੜ ਕੇ ਇਹੀ ਅਪੀਲ ਕਰਦੇ ਆ ਵੀ ਜਿਹਦਾ ਤਾਂ ਇਹ ਅਹਿਸਾਸ ਹੋਵੇ ਵੀ ਹਾਂ, ਇਹ ਕੰਮ ਸਹੀ ਕਰੂਗਾ ਪਿੰਡ ਦੇ ਵਾਸਤੇ, ਪਿੰਡ ਦਾ ਵਿਕਾਸ ਕਰ ਸਕਦਾ। ਤੇ ਹੁਣ ਬਾਈ ਦਾ ਵੀ ਫੋਨ ਆਉਂਦਾ, ਮੈਂ ਜਾਂਦਾ ਉਹਦੇ ਕੋਲ, ਕਿਸੇ ਦੇ ਡਾਕੂਮੈਂਟ ਉੱਪਰ, ਕਿਸੇ ਦੇ ਥੱਲੇ। ਲਓ ਜੀ, ਆਹ ਮਿਲੋ ਸੌਦਾਗਰ ਸਿੰਘ ਭੈਣੀ ਨੂੰ ਜੀ। ਬੁਲਾ ਦਿਓ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੈਸੇ ਵੀ ਫਤਿਹ ਹੀ ਆ, ਰੱਬ ਦੀ ਕਿਰਪਾ ਨਾਲ ਆਪਣਾ ਵਿਰੋਧੀ ਕੋਈ ਨਹੀਂ ਹੈਗਾ।
ਆਏ ਹਾਏ।
ਚੰਗੇ ਕੰਮ ਕਦੇ, ਕਹਿੰਦੇ ਮਾੜੇ ਕੰਮ ਕਦੇ ਨਹੀਂ ਕੀਤੇ, ਹਾਂ। ਤਾਂ ਹੀ ਉਹ ਗੁੱਡੀਆਂ ਚੜ੍ਹੀਆਂ।
ਵਿਰੋਧੀ ਕੋਈ ਨਹੀਂ, ਜਿਹੜੀ ਤੂੰ ਕਿਹੜੀ ਫਾਰਮ ਭਰ ਕੇ ਅੱਜ ਤੂੰ ਅੱਜੇ ਪੰਚ ਬਣ ਗਿਆ।
ਬਣ ਗਿਆ ਮੈਂ ਤਾਂ, ਪਰ ਮੈਨੂੰ ਹਜੇ ਉਹ ਨਹੀਂ ਆ ਰਹੇ, ਮੇਰੇ ਗਵਾਹ ਨਹੀਂ ਆ ਰਹੇ ਹਜੇ।
ਉਹਨਾਂ ਨੂੰ ਲੰਮ ਕਰਾ ਦੇਵੇ, ਕੋਈ ਹੋਰ ਪੰਗਾ ਕਿਹੜਾ।
ਗਵਾਹ ਦੇ ਦੇਣ, ਕਿਹੜਾ ਮੇਰੇ ਵਾਰਡ ਦਾ ਆਉਂਦਾ, ਕੋਈ ਨਾ ਕੋਈ ਬੁਲਾਉਣਾ ਬਣਾ ਹੈ ਸਾਰੇ ਕੰਮ।
ਨਾ ਨਾ, ਤਾਂ ਡਾਕੂਮੈਂਟਾਂ ਦੇ ਵਿੱਚ ਉਹਦਾ ਨਾਂ ਭਰਿਆ ਵਾ ਨਹੀਂ?
ਹਜੇ ਭਰਨੇ ਆ, ਜਿਹੜਾ ਆ ਗਿਆ ਮੌਕੇ ਤੇ ਤਾਂ ਭਰਨੇ ਮੈਂ।
ਇਹ ਤਾਂ ਫਿਰ ਹੁਣ ਤਾਂ ਤੂੰ, ਇਹ ਤਾਂ ਕੰਮ ਗਲਤ ਆ ਫਿਰ, ਇਹਦਾ ਮਤਲਬ ਤੂੰ ਸੁੱਤਾ ਪਿਆ ਉੱਠਿਆ ਅੱਜ।
ਨਹੀਂ, ਨਹੀਂ।
ਵੀ ਮੇਰੇ ਵਾਰਡ 'ਚ ਕੋਈ ਖੜਿਆ ਨਹੀਂ, ਮੈਂ ਹੀ ਭਰ ਦਵਾਂ ਫਾਰਮ।
ਨਹੀਂ, ਨਹੀਂ, ਨਹੀਂ।
ਹਾਂ।
ਸਭ ਨੂੰ ਪੁੱਛ ਕੇ ਭਰੇ ਆ।
ਹਾਂ।
ਪਰ ਹੁਣ ਆਏ ਵੀ ਕੰਮ ਕਰਨ ਵਾਲੇ ਬੰਦੇ ਆ ਸਾਰੇ ਆ ਫਿਰ।
ਹਾਂ, ਇਹ ਡਿਸਟਰਬੈਂਸ ਬਹੁਤ ਆ ਉੱਪਰ।
ਹੈਨਾ?
ਇੱਕ ਗੱਲ ਆ, ਆਪਣਾ ਵੀ ਫਤਿਹ ਹੋ ਗਿਆ ਕੰਮ। ਸਭ ਤੋਂ ਪਹਿਲੀ ਸਲਿੱਪ ਬਾਈ ਦੇ ਨਾਂ ਦੀ ਕੱਟ ਹੋਈ ਆ ਉੱਪਰ।
ਅੱਛਾ।
ਦੂਏ ਨੰਬਰ ਪਰ ਮੇਰੀ ਕੱਟ ਹੋਈ ਆ।
ਅੱਛਾ।
ਉਦੋਂ ਬਾਅਦ ਤਾਂ ਹੁਣ ਮੇਲਾ ਹੀ ਲੱਗ ਗਿਆ ਉੱਥੇ।
ਨਹੀਂ, ਹੁਣ ਫ੍ਰੀ ਆ ਤੁਸੀਂ ਨਾ?
ਫ੍ਰੀ ਹੋ ਗਏ ਹੁਣ। ਹੁਣ ਸਮਾਜ ਸੇਵਾ ਕਰਨ ਲੱਗਿਆ ਵਾ ਬਾਈ, ਜਿਹਦੀ ਕਿਸੇ ਦੀ ਫਾਈਲ ਦੀ ਕੋਈ ਘਾਟ ਵਾਧ, ਹਾਂ, ਉਹ ਪੂਰੀ ਕਰਨੀ।
ਅੱਛਾ।
ਹੈਂ, ਤੇ ਜਿਹਦੀ ਕਿਸੇ ਨੂੰ ਹੈਲਪ ਦੀ ਲੋੜ ਆ, ਬਸ ਉਹੀ ਕੰਮ ਚੱਲਦਾ। ਉਹਨੇ ਮੈਨੂੰ ਵੀ ਰੋਕ ਲਿਆ, ਕਹਿੰਦਾ ਤੂੰ ਵੀ ਉਰੀ ਰੁਕ ਜਾ।
ਮੇਰੀ ਫਾਈਲ ਚੈੱਕ ਕਰ, ਫਿਰ ਰੀਚੈੱਕ ਕਰ ਹੁਣ ਬਹਿ ਕੇ।
ਹਾਂ, ਬਾਈ ਨੇ ਉਹ ਹੁਣ ਤੈਨੂੰ ਦੇਖਣਾ ਪੈਣਾ, ਉਹ ਮੈਨੂੰ ਫੋਨ ਕਰਦਾ, ਉਹ ਉੱਪਰ ਹੈ, ਉਹ ਚੈੱਕ ਕਰਾਉਣੀ ਪੈਣੀ ਹੈ ਤੈਨੂੰ।
ਆਹੋ, ਅੱਵਲ ਤਾਂ ਬਾਈ ਨੇ ਕੱਲ੍ਹ ਚੈੱਕ ਕਰੀ ਅਸੀਂ, ਜਿਹੜੇ ਹਿਸਾਬ ਨਾਲ ਭਰੀ ਆ ਉਸ ਹਿਸਾਬ ਨਾਲ।
ਅੱਜ ਇਹਨਾਂ ਦੀ ਵੈਲਿਊ ਬਹੁਤ ਆ ਜੀ।
ਹਾਂ, ਇਹਨਾਂ ਦੀ ਵੈਲਿਊ ਆ।
ਹਾਂ, ਅੱਜ ਕਿਉਂ ਇਹ ਖੜਕਦੀ ਆਏਂ ਆ ਵੀ ਜਿਹੜੇ ਫੋਟੋ ਸਟੇਟ ਕਰਾਉਣ ਨੂੰ ਭੇਜਦੇ ਆ, ਉਹ ਕਹਿੰਦੇ ਜੀ ਖੁੱਲ੍ਹੇ ਪੈਸੇ ਦਿਓ, ਸਾਡੇ ਕੋਲ ਖੁੱਲ੍ਹੇ ਹੈ ਨਹੀਂ।
ਖੜਕਦੀ ਇਹ? ਪੂਰੇ ਦੇ ਕੇ ਛੱਡਣੇ ਪੈਂਦੇ ਆ।
ਨਹੀਂ, 10 ਰੁਪਏ ਦੇ ਕੇ ਛੱਡਣੇ ਪੈਣੇ ਆ, ਸਲਿੱਪ ਦੀ ਇੱਕ ਦੀ ਫੋਟੋ ਸਟੇਟ ਕਰਾਉਣ ਭੇਜਦੇ ਹੋ।
ਅੱਛਾ।
ਹਾਂ, ਉਹਦੇ ਬਸ।
ਮੈਂ ਆਪਣੇ ਫਿਰ ਗਵਾਹਾਂ ਨੂੰ ਪੁੱਛਣਾ ਵੀ ਭਾਈ ਇੰਨਾ ਟਾਈਮ ਲੱਗਣਾ, ਦੇਖੋ।
ਹਾਂ, ਹੁਣ ਟਾਈਮ ਲੱਗਣਾ, ਹੁਣ ਤਾਂ ਉੱਪਰ ਮੇਲਾ ਲੱਗ ਗਿਆ।
ਹੈਨਾ?
ਹੁਣ ਤਾਂ ਮੇਲਾ ਲੱਗ ਗਿਆ।
ਨਹੀਂ, ਜਾਂ ਫਿਰ ਸ਼ਾਮ ਨੂੰ ਦੇ ਵਿੱਚ ਨੂੰ।
ਹੁਣ ਤਾਂ ਵੀ ਜਦ ਇਹ ਆਏਂ ਨਾ ਕਰ, ਇਹ ਤਾਂ ਕੰਮ ਕਰਨਾ ਹੀ ਪੈਣਾ। ਅਗਲੇ ਨੂੰ ਇੰਨੀ ਫੈਸਿਲਿਟੀ ਨਾ ਦੇ ਵੀ ਹਾਂ ਭਾਈ ਤੁਹਾਡੇ ਵਾਸਤੇ ਮੈਂ ਸੋਚਦਾ, ਉਹ ਸੋਚਦਾ। ਅਗਲੇ ਨੂੰ ਬੁਲਾ ਲਾ, ਫਾਈਲ ਉੱਥੇ ਰੱਖ, ਅੱਧੇ ਘੰਟੇ 'ਚ, ਘੰਟੇ 'ਚ ਤੇਰਾ ਨੰਬਰ ਆ ਜਾਣਾ, ਜਦੇ ਕਰ ਦੇਣਾ। ਹੁਣ ਤਾਂ ਕਿੰਨੇ ਪਿੰਡ ਆ ਬਈ ਜੀ?
ਅੱਛਾ।
ਆਪਣੇ ਇੱਕ ਕਮਰੇ ਦੇ ਬੂਥ ਦੇ ਵਿੱਚ ਅੱਠ ਪਿੰਡਾਂ ਦੀਆਂ ਉਹ ਆ।
ਅੱਠ ਪਿੰਡਾਂ ਦਾ।
ਹਾਂ, ਅੱਠ ਪਿੰਡਾਂ ਦੇ ਵਿੱਚ ਕਿੰਨੇ ਪੰਚ, ਕਿੰਨੇ ਸਰਪੰਚ ਹੋ ਗਏ, ਸਾਰੀਆਂ ਫਾਈਲਾਂ ਚੈੱਕ ਕਰ ਜਿਹੜੇ ਕਮਰੇ 'ਚ ਤੁਹਾਡਾ ਵੀ ਭੈਣੀ ਵੀ ਵਿੱਚੇ ਆ, ਮੈਨੂੰ ਲੱਗਦਾ ਸਾਡੇ ਨਾਲ ਹੈ, ਉਹੀ ਕਮਰੇ 'ਚ ਹੈ।
ਅੱਛਾ।
ਕਿੰਨੇ ਪੰਚ, ਕਿੰਨੇ ਸਰਪੰਚ, ਕਿੰਨੇ ਬੈਕਅਪ ਵਾਲੇ ਆ, ਕਿੰਨੇ ਉਹ, ਦੇਖ ਲੈ ਹੁਣ।
ਸਭ ਦੇ ਰੀਚੈਕ ਹੋਣੀ ਹੈ।
ਸਾਰਿਆਂ ਦੇ ਫਾਈਲਾਂ ਚੈੱਕ ਹੋਣੀਆਂ, ਜੇ ਨੰਬਰ 'ਚ ਲੱਗੂਗੇ ਤਾਂ ਹੀ ਹੈ। ਬੰਦੇ ਬੁਲਾ ਲਾ ਆਪਣੇ, ਪਹਿਲਾਂ ਫਾਈਲ ਚੈੱਕ ਕਰਕੇ ਅੰਦਰ ਜਮ੍ਹਾਂ ਕਰਾਇਆ।
ਫਾਈਲ ਰੀਚੈਕ ਕਰਾ ਕੇ ਮੈਂ ਪਹਿਲਾਂ।
ਹਾਂ, ਬਾਈ ਤੇ ਚੈੱਕ ਕਰਵਾ ਲਾ, ਉਹ ਤਾਂ ਬਾਈ ਨੇ ਚੈੱਕ, ਉਹ ਹੈਗੇ ਆ ਚੈੱਕ ਕਰਨ ਵਾਲੇ, ਬਿਠਾਲੇ ਪਏ ਇਹਨਾਂ ਨੇ ਯਾਰ ਉਰੇ।
ਕਿੱਥੇ ਆ?
ਤੂੰ ਖੜਾ ਹੀ, ਉੱਪਰ ਜਾਣਾ ਪੈਣਾ, ਚੈੱਕ ਕਰਨ ਵਾਲੇ ਉਹਨਾਂ ਨੇ ਬਿਠਾਲੇ ਪਏ ਆ ਵੀ ਫਾਈਲ 'ਚ ਕੋਈ ਡਾਕੂਮੈਂਟ ਘੱਟ ਵੱਧ ਆ, ਉਹ ਹੁਣੇ ਬਾਹਰ ਦੀ ਬਾਹਰੇ ਪੂਰਾ ਕਰ ਲਓ, ਅੰਦਰ ਜਾ ਕੇ ਬੰਦਾ ਵਾਪਸ ਨਾ ਆਵੇ।
ਠੀਕ ਆ, ਠੀਕ ਆ।
ਹਾਂ।
ਜਾ ਕੇ ਮੈਂ ਉੱਪਰ ਪਹਿਲਾਂ।
ਹਾਂ, ਚੱਲ ਤੈਨੂੰ ਬਾਈ ਨਾਲੇ ਮਿਲਾਉਂਦਾ, ਬਾਈ ਨੇ ਦੇਖ ਲੈਣੀ ਤਾਂ ਫਾਈਲ। ਹਾਂ, ਬੱਲੇ, ਬੱਲੇ, ਬੱਲੇ। ਇਹਦਾ ਅੱਜ ਦਾ ਸ਼ੁਰੂਆਤ ਹੈ ਜੀ, ਅਜੇ ਦਿਨ 'ਚ ਪਤਾ ਨਹੀਂ ਕਿਆ ਬਣਨਾ।
ਮਾਰ ਫੋਨ ਫਿਰ।
ਉਹ ਬਾਈ ਵੀ ਉੱਪਰ ਡਿਊਟੀ ਪਰ ਖੜਾ। ਆ ਚੱਲੀਏ, ਉੱਪਰ ਨੂੰ ਚੱਲਦੇ ਆਪਾਂ।
ਅੰਦਰ ਜਾਣੇ ਤਾਂ ਦੇ ਰਹੇ।
ਕਿੱਥੇ ਨਹੀਂ ਜਾਣ ਦਿੰਦੇ?
ਮੁਲਾਜ਼ਮ ਜਿਹੜੇ ਖੜੇ।
ਕਿੱਥੇ?
ਉਹ ਸਾਹਮਣੇ।
ਆ ਜਾਂਦੇ ਤਾਂ ਹੈਗੇ ਬੰਦੇ, ਮੈਂ ਉੱਪਰ ਤੇ ਹੀ ਆਇਆ ਤਾਂ ਹੁਣ।
ਨਹੀਂ ਤਾਂ।
ਚੱਲ ਮੈਂ ਦੇਖਦਾ ਜਾ ਕੇ।
ਹਾਂ।
ਆਹ ਟਾਈਲਾਂ ਤੇ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੀ ਵੀ ਇਹ ਕਿਹੜੇ ਸੰਨ ਦੀ ਬਿਲਡਿੰਗ ਹੋਊਗੀ, ਵੀ ਪੂਰਾ ਅੱਜ ਦਾ ਹੀ ਦਿਨ ਆ। ਤੇ ਇੱਧਰ ਸੌਦਾਗਰ ਸਿੰਘ ਆਪਣੇ ਫਾਰਮ ਚੈੱਕ ਕਰਾਉਣ ਪਹੁੰਚ ਗਿਆ ਬਾਈ ਕੋਲ।
ਇਹਦੇ ਨਾਲ ਦਾ ਉਹ ਪੈਨ ਕਾਰਡ ਤਾਂ ਨਹੀਂ ਲਾਇਆ ਵਿੱਚ ਤੁਸੀਂ ਦਾ? ਲਾਇਆ, ਲਾਇਆ। ਲਾਇਆ, ਫਿਰ ਪੈਨ ਕਾਰਡ ਦਾ ਨੰਬਰ ਵੀ ਤਾਂ ਦੇਣਾ ਪੈਣਾ ਉਹਦੇ।
ਬੁਲਾਈ ਬਾਈ, ਸਤਿ ਸ੍ਰੀ ਅਕਾਲ ਇੱਧਰ ਨੂੰ।
ਸਤਿ ਸ੍ਰੀ ਅਕਾਲ ਜੀ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਪੈਨ ਕਾਰਡ ਨੰਬਰ ਲੱਗਿਆ ਪਿਆ ਵਿੱਚ।
ਉਰੇ ਇੱਥੇ ਬੈਠੇ ਵੀ ਐਨ ਪੂਰਾ, ਪਤਾ ਨਹੀਂ ਮੈਂ ਪਿੰਡ ਭੈਣੀ ਵਾਲੇ ਆ ਗਏ। ਪਹਿਲਾਂ ਝੱਲੀਆਂ ਵਾਲੇ ਫਿਰਦੇ ਤੇ ਮੇਰੇ ਕੋਲ ਕਮਾਲਪੁਰ ਵਾਲੇ ਫਿਰਦੇ ਤੇ ਸਭ ਦੀਆਂ ਫਾਈਲਾਂ ਮੈਂ ਹੀ ਪੂਰੀਆਂ ਲੱਗਿਆ ਹੋਇਆ ਕਰਨ। ਅੱਛਾ, ਅੰਦਰ ਜਦ ਜਾਂਦੇ ਆ ਨਾ, ਹਾਂ। ਅੰਦਰ ਜਾ ਕੇ ਕਿੱਥੇ ਦੇ, ਕਿਤੇ ਪੂਰੀ ਕਰਾ ਕੇ ਲੈ ਕੇ ਆਇਆ ਫਾਈਲ?
ਹਾਂ।
ਠਾਹ ਦੇ ਕੇ ਨਹੀਂ, ਉੱਧਰ ਤੇ ਜਿਹੜਾ ਵੀ ਜਾਂਦਾ, ਆਹ ਕਰਕੇ ਲੈ ਕੇ ਆਓ, ਆਹ ਕਰਕੇ ਲੈ ਕੇ ਆਓ, ਇੱਥੇ ਦੇ ਬਾਹਰ ਤੇ ਪੂਰੀਆਂ ਹੋ ਕੇ ਜਾਂਦੀਆਂ।
ਨਾ, ਨਾ, ਚੱਲ।
ਇੱਥੇ ਲਿਖਣਾ ਦੇ, ਆ ਲਿਖਤਾ ਨਾ ਉਹਦਾ ਨੰਬਰ, ਪਰ ਨਿਲ ਕਰਤਾ, ਨਿਲ ਕਰਤਾ, ਬਸ ਠੀਕ ਹੈ ਸਰ, ਗਿਆ ਫਿਰ, ਸੱਚ ਨੂੰ ਠੀਕ ਹੈ ਨਾ? ਮੈਂ ਆਜ਼ਾਦ।
ਆਇਆ ਭਾਈ, ਚੱਲ ਰਹੀ ਆ।
ਇੱਕ ਲਿਖਤਾ।
System by system. Kuldeep Singh Bhaini. ਆਹ ਸੇਵਾ ਨਿਭਾਓ ਆਪਣੀ, ਤੁਸੀਂ ਪੜ੍ਹੇ ਲਿਖੇ ਇਨਸਾਨ। ਹੈਂ?
ਇਹ ਬਾਈ ਨੇ ਭਰੀਆਂ ਨਾ ਫਾਈਲਾਂ, ਇੱਕ ਵੀ ਉਹ ਨਹੀਂ ਲੱਗਿਆ। ਹਾਂ। ਇੱਕ ਵੀ ਗਲਤੀ ਨਹੀਂ ਕੱਢੀ ਇਹਨਾਂ ਪਰ। ਸਾਡੀ ਫਾਈਲ ਚ ਨਿਕਲ ਗਈ ਸਲੱਖਣ ਵਾਲੀ ਕਿਤੇ ਭਰੀ ਹੋਈ।
ਇਹ ਦੋਹੇ।
ਹਾਂ, ਹਾਂ, ਉਹੀ ਬੰਦਿਆਂ ਨੇ ਜਿਹੜੇ ਮੂਹਰੇ ਭਰਨੇ ਖੜਨੇ ਤੇਰੇ ਕੋਲ ਆ ਕੇ, ਉਹੀ ਇੱਥੇ।
ਅੱਛਾ, ਹੁਣ ਆ ਤੂੰ ਸੱਜਣ ਬੁਲਾ ਲਾ।
ਹਾਂ, ਬਣਾ ਲਾ।
ਸੱਜਣਾ ਤਾਂ ਚੱਲ ਜਾਣਾ ਨਾ?
ਹਾਂ, ਚੱਲ ਗਿਆ। ਤੇ ਵਾਰਡ ਹੈ ਇਹਦੇ ਵਾਲੇ ਵਾਰਡ 'ਚ ਨਾ?
ਹਾਂ ਹਾਂ, ਆਪਣੇ ਬੱਚੇ ਆ ਉਹ।
ਜਿਹੜੇ ਵਾਰਡ ਦੇ ਵਿੱਚ ਹੈਗਾ, ਮੰਨ ਲਓ ਜਿਹੜੇ ਵਾਰਡ 'ਚ ਤੁਸੀਂ ਫਾਈਲ ਭਰ ਰਹੇ ਆ, ਜਿਹੜੇ ਵਾਰਡ ਦੇ ਵਿੱਚ ਤੁਸੀਂ ਫਾਈਲ ਭਰ ਰਹੇ ਹੋ, ਉਹੀ ਵਾਰਡ ਦੇ ਦੋ ਬੰਦੇ ਚਾਹੀਦੇ ਆ, ਬੰਦਾ ਲੇਡੀ ਜੋ ਵੀ ਤੁਹਾਨੂੰ ਲੱਗਦਾ ਹੈ।
ਕੱਢੀ ਲਿਸਟ, ਹਾਂ। ਅੱਛਾ, ਜਿਹੜੀ ਲੇਡੀ ਆ ਅਨਪੜ੍ਹ ਚੱਲ ਜੂਗੀ, ਅੰਗੂਠਾ ਛਾਪ?
ਸਭ ਕੁਝ ਚੱਲ।
ਉਹ ਕੋਈ ਨਹੀਂ ਪੁੱਛਦਾ।
ਇੱਕ ਵੋਟਰ ਚਾਹੀਦਾ, ਵੋਟਰ ਚਾਹੀਦਾ।
ਵੋਟਰ ਕਾਰਡ ਚਾਹੀਦਾ।
ਹਾਂ।
ਬਸ ਐਂ ਕਰ ਫਿਰ, ਆਧਾਰ ਕਾਰਡ ਐਂ ਕਰ ਫਿਰ, ਭੱਜ ਕੇ ਜਾ ਕੇ ਲਿਆਉਣਾ ਪੈਣਾ।
ਚਲੋ, ਇਹ ਤਾਂ ਹੁਣ ਚੱਲੀ ਜਾਣਾ ਜੀ ਸਾਰੀ ਦਿਹਾੜੀ ਆਹੀ ਕੰਮ। ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।